ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸਾਡੀ ਇਸ ਮੱਝ ਦੀ ਕਹਾਣੀ ਬਹੁਤ ਹੀ ਦੁੱਖ ਭਰੀ ਹੈ ਮਿੱਤਰੋ। ਸਾਨੂੰ ਇਹਨੇ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਦਿੱਤਾ, ਪਰ ਇਸ ਦੀ ਕਹਾਣੀ ਬਹੁਤ ਦੁੱਖ ਭਰੀ ਹੈ। ਅੱਜ ਤੋਂ ਅੱਠ ਸਾਲ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਬਾਪੂ ਨੇ ਇਹ ਮੱਝ ਵੱਢਣ ਵਾਲਿਆਂ ਤੋਂ ਲਈ ਸੀ। ਜਿਸ ਦਿਨ ਦੀ ਮਿੱਤਰੋ ਇਹ ਆਪਣੇ ਘਰ ਆਈ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੀ, ਆਪਣਾ ਘਰ ਭਰ ਦਿੱਤਾ ਇਹਨੇ। ਅੱਜ ਤੋਂ ਦੋ ਸਾਲ ਪਹਿਲਾਂ ਘਰ ਦੀਆਂ ਮਜਬੂਰੀਆਂ ਕਾਰਨ ਅਸੀਂ ਇਸ ਨੂੰ ਵੇਚ ਦਿੱਤਾ। ਅਗਲੇ ਦੇ ਘਰ ਜਾ ਕੇ ਇਸਨੇ ਬਿਲਕੁਲ ਵੀ ਜੀਅ ਨਹੀਂ ਲਾਇਆ। ਛੇ ਦਿਨ ਨਾ ਕੁਝ ਖਾਧਾ ਤੇ ਨਾ ਕੁਝ ਪੀਤਾ। ਅਸੀਂ ਵਾਪਸ ਇਸ ਨੂੰ ਲੈ ਆਏ। ਜੇ ਦੋਸਤੋ ਗੱਲ ਕਰੀਏ ਵੀਡੀਓ ਦੀ, ਤਾਂ ਸਾਨੂੰ ਕਾਮਯਾਬ ਕਰਨ ਦੇ ਵਿੱਚ ਇਸ ਦਾ ਪੂਰਾ ਪੂਰਾ ਹੱਥ ਹੈ। ਕੁਝ ਸਮਾਂ ਪਹਿਲਾਂ ਮਿੱਤਰੋ ਇਸ ਦਾ ਬੱਚਾ ਇਸ ਦੇ ਢਿੱਡ ਦੇ ਵਿੱਚ ਹੀ ਮਰ ਗਿਆ ਸੀ। ਇਹ ਸਾਨੂੰ ਹੁਣ ਬਿਲਕੁਲ ਵੀ ਦੁੱਧ ਨਹੀਂ ਦਿੰਦੀ, ਪਰ ਅਸੀਂ ਇਸ ਨੂੰ ਘਰ ਦਾ ਮੈਂਬਰ ਬਣਾ ਕੇ ਰੱਖਿਆ ਹੋਇਆ ਹੈ। ਸਾਡੇ ਬਹੁਤ ਰਿਸ਼ਤੇਦਾਰ ਸਾਡੇ ਤੋਂ ਆ ਕੇ ਇਹ ਮੱਝ ਮੰਗਦੇ ਨੇ, ਪਰ ਸਾਡਾ ਇਹਦੇ ਬਿਨਾਂ ਤੇ ਇਹਦਾ ਸਾਡੇ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ। ਹਾਂਜੀ ਮਿੱਤਰੋ, ਹੁਣ ਫਿਰ ਆਪਾਂ ਨੇ ਵੀ ਸੋਚ ਲਿਆ ਵੀ ਇਹ ਜਿੰਨਾ ਚਿਰ ਵੀ ਰਹੂਗੀ ਆਪਣੇ ਘਰ ਹੀ ਰਹੂਗੀ, ਇਹਨੂੰ ਅਸੀਂ ਕਦੇ ਵੀ ਨਹੀਂ ਵੇਚਾਂਗੇ ਤੇ ਆਪਣੇ ਪਰਿਵਾਰ ਦਾ ਮੈਂਬਰ ਬਣਾ ਕੇ ਰੱਖਾਂਗੇ। ਹਾਂਜੀ ਮਿੱਤਰੋ, ਤੁਸੀਂ ਸਾਡੀ ਮੱਝ ਦੀ ਦੁੱਖ ਭਰੀ ਕਹਾਣੀ ਤਾਂ ਸੁਣੀ ਲਈ ਹੋਣੀ। ਜੁੜੇ ਰਹੋ Vlog ਦੇ ਨਾਲ ਜੀ। ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਸਾਡੀ ਮੱਝ ਗੱਲਾਂ ਮੰਨਦੀ ਹੈ ਜੀ ਸਾਡੀਆਂ। ਚੱਲਦਾ ਚੱਲਦਾ Vlog ਸ਼ੇਅਰ ਕਰ ਦਿਓ, ਨਾਲੇ ਲਾਈਕ ਕਰ ਦਿਓ ਜੀ। ਜੁੜੇ ਰਹੋ Vlog ਦੇ ਨਾਲ।
ਤੇ ਆਜੋ ਦੋਸਤੋ, ਤੁਹਾਨੂੰ ਦਿਖਾਉਂਦੇ ਆ ਹੁਣ ਮੱਝ ਦੀ ਕਲਾਕਾਰੀ। ਮੀਣੋ, ਉੱਠ ਜਾ ਪੁੱਤ, ਉੱਠ ਜਾ, ਆ ਜਾ ਨਹਾਈਏ, ਆ ਜਾ ਆ ਜਾ। ਉਹ ਖੋਲੀ ਤਾਂ ਹੈ ਨਹੀਂ। ਤੇ ਦੋਸਤੋ, ਐਵੇਂ ਇਹ ਸਾਡਾ ਕਹਿਣਾ ਮੰਨਦੀ ਹੈ ਤੇ ਐਂ ਸਾਨੂੰ ਇਹ ਵੀਡੀਓ 'ਚ ਸਾਥ ਦਿੰਦੀ ਹੈ। ਤੇ ਜੁੜੇ ਰਹੋ Vlog ਦੇ ਨਾਲ, ਤੁਹਾਨੂੰ ਅੱਗੋਂ ਵੀ ਦਿਖਾਉਂਦੇ ਆ ਇਹ ਮੱਝ
ਕੀ ਕੁਛ ਕਰਦੀ ਹੈ। ਅੱਜ ਇਹਦਾ ਜਨਮ ਦਿਨ ਹੈ ਜੀ, ਆਪਾਂ ਇਹਦਾ ਜਨਮ ਦਿਨ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਵਾਂਗੇ।
ਆਇਆ ਪੁੱਤ।
ਦੋਸਤੋ, ਇਹ ਮੱਝ ਨੇ ਸਾਡਾ ਘਰ ਬੰਨਤਾ। ਜਦੋਂ ਦੀ ਇਹ ਆਈ ਹੈ ਉਦੋਂ ਤੋਂ ਸਾਡੇ ਘਰ ਦੇ ਵਿੱਚ ਦੁੱਧ ਨਹੀਂ ਮੁੱਕਿਆ ਜੀ।
ਆਪ ਭਾਵੇਂ ਨਹੀਂ ਦਿੰਦੀ, ਪਰ ਹੋਰਾਂ ਮੱਝਾਂ ਦਾ ਦੁੱਧ ਨਹੀਂ ਮੁੱਕਿਆ।
ਦੋਸਤੋ, ਇਹ ਮੱਝ ਨੂੰ ਅੱਜ ਆਪਣੇ ਘਰ ਆਈ ਨੂੰ ਅੱਠ ਸਾਲ ਹੋ ਗਏ ਨੇ ਜੀ। ਤਿੰਨ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਸਤਾਰਾਂ ਨੂੰ ਇਹ ਆਪਣੇ ਘਰ ਆਈ ਸੀ। ਇਹਦੀ ਜਨਮ ਤਰੀਕ ਤਾਂ ਆਪਾਂ ਨੂੰ ਯਾਦ ਨਹੀਂ, ਪਰ ਆਪਣੇ ਘਰ ਆਈ ਨੂੰ ਅੱਜ ਇਹਨੂੰ ਅੱਠ ਸਾਲ ਹੋ ਗਏ ਨੇ। ਇਸ ਕਰਕੇ ਅੱਜ ਆਪਾਂ ਇਹਦਾ ਜਨਮ ਦਿਨ ਮਨਾਵਾਂਗੇ। ਮੇਰਾ ਬਾਪੂ ਬਿਜਲੀ ਦਾ ਬਿੱਲ ਭਰਨ ਗਿਆ ਸੀ। ਉੱਥੇ ਜਦੋਂ ਉਹਨੂੰ ਪਤਾ ਲੱਗਿਆ ਕਿ ਵੱਢਣ ਵਾਲਿਆਂ ਦੇ ਕੋਲ ਇਹ ਕੱਟੀ ਹੈ, ਤਾਂ ਉਹਨੇ ਤਰਤਾਲੀ ਸੌ ਰੁਪਈਆਂ ਦੀ ਇਹ ਖਰੀਦ ਲਈ। ਇਹ ਕੱਟੀ ਨੇ ਸਾਡੇ ਘਰ ਆ ਕੇ ਤਾਂ ਬਹੁਤ ਰੰਗ ਭਾਗ ਲਾਇਆ ਜੀ, ਤੇ ਅਸੀਂ ਵੀ ਇਹ ਆਪਣੇ ਬਾਪੂ ਦੀ ਨਿਸ਼ਾਨੀ ਸਮਝ ਕੇ ਹੁਣ ਇਹਨੂੰ ਸਾਂਭ ਕੇ ਰੱਖਾਂਗੇ। ਇਹਨੂੰ ਜਦੋਂ ਸ਼ੈਂਪੂ ਲਾਉਂਦੇ ਆ ਮਿੱਤਰੋ, ਉਦੋਂ ਇਹ ਚੱਟਦੀ ਬਹੁਤ ਹੈ ਸ਼ੈਂਪੂ ਨੂੰ।
ਕਮੈਂਟ ਕਰਕੇ ਦੱਸਿਓ ਵੀ ਚੱਟਦੀ ਕਿਉਂ ਐ।
ਆ ਤੇਰੀ। ਸਾਡਾ ਤਾਂ ਇਹ ਮੱਝ ਨਾਲ ਬਹੁਤ ਹੀ ਜ਼ਿਆਦਾ ਪਿਆਰ ਪੈ ਗਿਆ। ਕਿ ਤੁਸੀਂ ਵੀ ਆਪਣੇ ਪਸ਼ੂਆਂ ਨੂੰ ਇੰਨਾ ਹੀ ਪਿਆਰ ਕਰਦੇ ਹੋ?
ਮਿੱਤਰੋ, ਹੁਣ ਆਪਾਂ ਪਾਉਣਾ ਇਹਦੇ ਟੋਪਾ। ਤੁਹਾਨੂੰ ਕੀ ਲੱਗਦਾ ਵੀ ਟੋਪਾ ਪਵਾ ਲੂਗੀ? ਇੱਕ ਤਾਂ ਇਹ ਲੱਤੀ ਵਾਲੀ ਐ। ਸਾਡੀ ਕੋਸ਼ਿਸ਼ ਜਾਰੀ ਹੈ ਮਿੱਤਰੋ, ਇਹਦੇ ਟੋਪਾ ਆਪਾਂ ਪਾ ਕੇ ਹਟਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਟੋਪੇ ਤੋਂ ਬਿਨਾਂ ਬਰਥਡੇ ਕਾਹਦਾ। ਬਹੁਤ ਔਖੇ ਹੋ ਕੇ ਅਸੀਂ ਇਹਦੇ ਟੋਪਾ ਪਾ ਰਹੇ ਹਾਂ, ਤੁਸੀਂ ਬਲੌਗ ਦੇ ਵਿੱਚ ਦੇਖ ਹੀ ਰਹੇ ਹੋ। ਜਦੋਂ ਟੋਪਾ ਪੈ ਗਿਆ, ਲਓ ਵੀ ਮਿੱਤਰੋ, ਕਰ ਕਰਾ ਕੇ ਆਪਾਂ ਇਹਦੇ ਟੋਪਾ ਤਾਂ ਪਾਤਾ। ਹੁਣ ਇਹ ਬਰਥਡੇ ਮਨਾਉਣ ਨੂੰ ਪੂਰੀ ਤਿਆਰ ਹੈ ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ। ਬਸ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਹੋਰ ਦੇਖ ਲਓ। ਤੇ ਇੱਕ ਗੱਲ ਹੋਰ ਵੀ ਆ ਬਾਈ ਇਹਦੀ, ਜਦੋਂ ਇਹਦੇ ਉੱਪਰ ਬਹਿ ਕੇ ਅਸੀਂ ਗੇੜਾ ਦਿੰਨੇ ਆ ਨਾ, ਘੋੜੀ ਵਾਲੀ ਫੀਲਿੰਗ ਆਉਂਦੀ ਹੈ, ਜਾਂ ਤਾਂ ਇਹ ਪਿਛਲੇ ਜਨਮ 'ਚ ਘੋੜੀ ਹੋਊਗੀ। ਜ਼ਿਆਦਾ ਗੱਲਾਂ ਹੁਣ ਨਾ ਮਾਰੀਏ ਮਿੱਤਰੋ, ਆ ਜਾਓ ਆਪਾਂ ਕੇਕ ਕੱਟੀਏ।
ਹਾਂਜੀ ਦੋਸਤੋ, ਹੁਣ ਆਪਾਂ ਕੱਟਣ ਲੱਗੇ ਆ ਮੀਨੋ ਦੇ ਬਰਥਡੇ ਦਾ ਕੇਕ। ਸੋ ਸਾਨੂੰ ਤੇ ਇਹਦੇ ਬਰਥਡੇ ਦੀ ਬਹੁਤ ਖੁਸ਼ੀ ਆ ਤੇ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਖੁਸ਼ੀ ਕਿੰਨੀ ਕੁ ਹੈ ਇਹਦੇ ਬਰਥਡੇ ਦੀ। ਤੇ ਵੇਖ ਲਓ ਵੀ ਤੁਸੀਂ ਰੈਡੀ ਹੋ ਚੁੱਕੀ ਏ, ਟੋਪੀ ਟੋਪੀ ਪਾ ਲਈ ਅਸੀਂ। ਚਲੋ ਕੱਟੀਏ।
ਕੱਟੋ।
Happy birthday to you, happy birthday dear Meeno, happy birthday to you, happy birthday to you. ਖਾਲਾ ਆਜਾ ਪੁੱਤ।
ਮੂੰਹ ਤੇ ਲਾ ਦੇ, ਮੂੰਹ ਤੇ।
ਤੁਸੀਂ ਡਰਾ ਦਈਏ ਪਹਿਲਾਂ ਹੀ ਮੱਝ। ਹੁਣ ਕੀ ਕਰੀਏ? ਹੈਂ, ਕਿਹਨੂੰ ਡਰਾਤੀ ਨਾ ਟੋਪਾ ਪਾ ਕੇ।
ਪਾ ਦੋ ਥੋੜਾ ਜਿਹਾ।
ਲੈ ਲੈ ਮੀਨੋ, ਲੈ ਖਾ ਲੈ ਪੁੱਤ।
ਮਾਤਾ, ਤੈਨੂੰ ਫਿਰ ਇਹਦੇ ਜਨਮ ਦਿਨ ਦੀ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ, ਮਹਾਰਾਜ ਨੂੰ ਤੰਦਰੁਸਤੀ ਬਖਸ਼ੇ।